ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਸਾਰਥਕ ਨਤੀਜੇ ਵੀ ਦੇਖਣ ਨੂੰ ਮਿਲ ਰਹੇ ਹਨ। ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਪਿਛਲੇ ਕਾਫੀ ਦਿਨਾਂ ਵਿੱਚ ਨਸ਼ੇ ਸੁਦਾਗਰਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਗਿਆ ਹੈ, ਜਿਸ ਦੇ ਚਲਦੇ ਨਸ਼ੇ ਸਪਲਾਈ ਚੇਨ ਨੂੰ ਤੋੜਨ ਵਿੱਚ ਵੀ ਵੱਡੀ ਕਾਮਯਾਬੀ ਮਿਲਦੀ ਦਿਖਾਈ ਦੇ ਰਹੀ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜ਼ਿਲ੍ਹਾ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿਖੇ ਬਣੇ ਨਸ਼ਾ ਛੁਡਾਊ ਕੇਂਦਰ ਵਿੱਚ ਪਿਛਲੇ ਕੁਝ ਦਿਨਾਂ ਤੋਂ 12 ਤੋਂ ਵਧੇਰੇ ਮਰੀਜ਼ ਇਲਾਜ ਕਰਾਉਣ ਦੇ ਦਾਖਲ ਹੋ ਚੁੱਕੇ ਹਨ, ਤਾਂ ਜੋ ਉਹ ਵੀ ਸਮਾਜ ਦਾ ਅਣਟੁੱਟਵਾਂ ਅੰਗ ਬਣ ਸਕਣ। ਅਤੇ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਖਿਲਾਫ ਜੋ ਮੁਹਿੰਮ ਛੇੜੀ ਗਈ ਹੈ, ਮੁਹਿੰਮ ਕਿਤੇ ਨਾ ਕਿਤੇ ਰੰਗ ਲਿਆਉਂਦੀ ਵੀ ਨਜ਼ਰ ਆ ਰਹੀ ਹੈ ਅਤੇ ਉਸ ਦੇ ਵਧੀਆ ਨਤੀਜੇ ਵੀ ਦੇਖਣ ਨੂੰ ਮਿਲ ਰਹੇ ਹਨ। ਇਸ ਸੰਬੰਧੀ ਜਦੋਂ ਸਿਵਲ ਹਸਪਤਾਲ ਡਾਕਟਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਵੇਲੇ ਉਹਨਾਂ ਦੇ ਕੋਲ ਕੁੱਲ 17 ਮਰੀਜ਼ ਇਲਾਜ ਕਰਵਾ ਰਹੇ ਹਨ, ਜਿਨ੍ਹਾਂ ਵਿੱਚੋਂ 12 ਨਵੇਂ ਮਰੀਜ਼ ਉਹਨਾਂ ਦੇ ਕੋਲ ਸਾਹਮਣੇ ਆਏ ਹਨ, ਜੋ ਕਿ ਇੱਥੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਹਨ।
ਸਰ, ਪੰਜਾਬ ਪੁਲਿਸ ਨੇ ਅੰਦਰ ਆ, ਉਹਦੇ ਵਿੱਚ ਟੋਟਲ ਕਿੰਨੇ ਪੇਸ਼ੈਂਟ ਨੇ ਤੇ ਕਿੰਨੀ ਗਿਣਤੀ ਪਿਛਲੇ ਦਿਨਾਂ ਵਿੱਚ ਵਧੀ?
ਇਸ ਵੇਲੇ ਸਾਡੇ ਕੋਲ ਜਿਹੜਾ ਸਾਡਾ ਸਿਵਲ ਹਸਪੀਟਲ ਦਾ ਨਸ਼ਾ ਛੁਡਾਊ ਕੇਂਦਰ ਹੈਗਾ ਹੈ, ਉਹਦੇ ਵਿੱਚ ਟੋਟਲ 17 ਪੇਸ਼ੈਂਟ ਐਡਮਿਟਡ ਹੈਗੇ ਆ ਤੇ ਜਿਹੜੇ ਪੇਸ਼ੈਂਟ ਦੀ ਸੰਖਿਆ ਜਿਹੜੀ ਹੈਗੀ ਹੈ, ਪਹਿਲੇ ਨਾਲੋਂ ਇਨਕਰੀਜ਼ ਹੋਈ ਹੈ। ਪਹਿਲੇ ਲਗਭਗ 4 ਜਾਂ 5 ਪੇਸ਼ੈਂਟ ਐਡਮਿਟਡ ਹੁੰਦੇ ਸੀਗੇ ਐਟ ਅ ਟਾਈਮ। ਇਸ ਵੇਲੇ ਟੋਟਲ ਪੇਸ਼ੈਂਟ ਜਿਹੜੇ ਹੈਗੇ 17 ਹੈਗੇ ਆ ਤੇ ਜਿਹੜਾ ਸਾਡਾ ਨਸ਼ਾ ਛੁਡਾਊ ਕੇਂਦਰ ਹੈਗਾ ਹੈ, ਇਹਦੇ 20 ਪੇਸ਼ੈਂਟ ਹੀ ਐਟ ਅ ਟਾਈਮ ਇੱਥੇ ਐਡਮਿਟ ਕਰ ਸਕਦੇ ਹਾਂ, ਜਿਹਦੀ ਲੋੜ ਪੈਣ ਦੇ ਉੱਤੇ ਜੇ ਬੈੱਡ ਦੀ ਸਟਰੈਂਥ ਜੇ ਵਧਾਉਣੀ ਪਏ ਤੇ ਸਰਕਾਰ ਦੀ ਮਨਜ਼ੂਰੀ ਲੈ ਕੇ ਬੈੱਡਸ ਦੀ ਸਟਰੈਂਥ ਵੀ ਵਧਾਈ ਜਾ ਸਕਦੀ ਹੈ। ਤੇ ਇਸ ਵੇਲੇ ਟੋਟਲ ਪੇਸ਼ੈਂਟ ਸਾਡੇ ਕੋਲ 17 ਹੈਗੇ ਆ, ਜਿਹੜੇ ਕਿ ਬਿਲਕੁਲ ਠੀਕ ਹਾਲਤ 'ਚ ਹੈਗੇ ਆ ਤੇ ਉਹਨਾਂ ਦਾ ਇਲਾਜ ਜਿਹੜਾ ਹੈਗਾ ਹੈ, ਬਿਲਕੁਲ ਸੈਟੀਸਫੈਕਟਰੀ ਚੱਲ ਰਿਹਾ ਹੈ।
ਸਰ, ਕਹਿ ਸਕਦੇ ਹਾਂ ਕਿ ਜਿਹੜੀ ਪਿਛਲੇ ਦਿਨਾਂ 'ਚ ਗਿਣਤੀ ਵਧੀ ਹੈ 17?
ਜੀ, ਪਹਿਲੇ ਪਹਿਲੇ ਲਗਭਗ ਸਾਡੇ ਕੋਲ 4 ਤੋਂ 5 ਪੇਸ਼ੈਂਟ ਐਡਮਿਟ ਹੁੰਦੇ ਸੀਗੇ, ਇਸ ਵੇਲੇ ਸਾਡੇ ਕੋਲ ਟੋਟਲ ਪੇਸ਼ੈਂਟਸ 17 ਹੈਗੇ।
Aone punjabi tv ਦੇ ਲਈ ਪਠਾਨਕੋਟ ਤੋਂ ਵਰੁਣਪੁਰ ਦੀ ਖਾਸ ਰਿਪੋਰਟ। ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਸਾਰਥਕ ਨਤੀਜੇ ਵੀ ਦੇਖਣ ਨੂੰ ਮਿਲ ਰਹੇ ਹਨ। ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਪਿਛਲੇ ਕਾਫੀ ਦਿਨਾਂ ਵਿੱਚ ਨਸ਼ੇ ਸੁਦਾਗਰਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਗਿਆ ਹੈ, ਜਿਸ ਦੇ ਚਲਦੇ ਨਸ਼ੇ ਸਪਲਾਈ ਚੇਨ ਨੂੰ ਤੋੜਨ ਵਿੱਚ ਵੀ ਵੱਡੀ ਕਾਮਯਾਬੀ ਮਿਲਦੀ ਦਿਖਾਈ ਦੇ ਰਹੀ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜ਼ਿਲ੍ਹਾ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿਖੇ ਬਣੇ ਨਸ਼ਾ ਛੁਡਾਊ ਕੇਂਦਰ ਵਿੱਚ ਪਿਛਲੇ ਕੁਝ ਦਿਨਾਂ ਤੋਂ 12 ਤੋਂ ਵਧੇਰੇ ਮਰੀਜ਼ ਇਲਾਜ ਕਰਾਉਣ ਦੇ ਦਾਖਲ ਹੋ ਚੁੱਕੇ ਹਨ, ਤਾਂ ਜੋ ਉਹ ਵੀ ਸਮਾਜ ਦਾ ਅਣਟੁੱਟਵਾਂ ਅੰਗ ਬਣ ਸਕਣ। ਅਤੇ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਖਿਲਾਫ ਜੋ ਮੁਹਿੰਮ ਛੇੜੀ ਗਈ ਹੈ, ਮੁਹਿੰਮ ਕਿਤੇ ਨਾ ਕਿਤੇ ਰੰਗ ਲਿਆਉਂਦੀ ਵੀ ਨਜ਼ਰ ਆ ਰਹੀ ਹੈ ਅਤੇ ਉਸ ਦੇ ਵਧੀਆ ਨਤੀਜੇ ਵੀ ਦੇਖਣ ਨੂੰ ਮਿਲ ਰਹੇ ਹਨ। ਇਸ ਸੰਬੰਧੀ ਜਦੋਂ ਸਿਵਲ ਹਸਪਤਾਲ ਡਾਕਟਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਵੇਲੇ ਉਹਨਾਂ ਦੇ ਕੋਲ ਕੁੱਲ 17 ਮਰੀਜ਼ ਇਲਾਜ ਕਰਵਾ ਰਹੇ ਹਨ, ਜਿਨ੍ਹਾਂ ਵਿੱਚੋਂ 12 ਨਵੇਂ ਮਰੀਜ਼ ਉਹਨਾਂ ਦੇ ਕੋਲ ਸਾਹਮਣੇ ਆਏ ਹਨ, ਜੋ ਕਿ ਇੱਥੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਹਨ।
ਸਰ, ਪੰਜਾਬ ਪੁਲਿਸ ਨੇ ਅੰਦਰ ਆ, ਉਹਦੇ ਵਿੱਚ ਟੋਟਲ ਕਿੰਨੇ ਪੇਸ਼ੈਂਟ ਨੇ ਤੇ ਕਿੰਨੀ ਗਿਣਤੀ ਪਿਛਲੇ ਦਿਨਾਂ ਵਿੱਚ ਵਧੀ?
ਇਸ ਵੇਲੇ ਸਾਡੇ ਕੋਲ ਜਿਹੜਾ ਸਾਡਾ ਸਿਵਲ ਹਸਪੀਟਲ ਦਾ ਨਸ਼ਾ ਛੁਡਾਊ ਕੇਂਦਰ ਹੈਗਾ ਹੈ, ਉਹਦੇ ਵਿੱਚ ਟੋਟਲ 17 ਪੇਸ਼ੈਂਟ ਐਡਮਿਟਡ ਹੈਗੇ ਆ ਤੇ ਜਿਹੜੇ ਪੇਸ਼ੈਂਟ ਦੀ ਸੰਖਿਆ ਜਿਹੜੀ ਹੈਗੀ ਹੈ ਪਹਿਲੇ ਨਾਲੋਂ ਇਨਕਰੀਜ਼ ਹੋਈ ਹੈ। ਪਹਿਲੇ ਲਗਭਗ 4 ਜਾਂ 5 ਪੇਸ਼ੈਂਟ ਐਡਮਿਟਡ ਹੁੰਦੇ ਸੀਗੇ ਐਟ ਅ ਟਾਈਮ, ਇਸ ਵੇਲੇ ਟੋਟਲ ਪੇਸ਼ੈਂਟ ਜਿਹੜੇ ਹੈਗੇ 17 ਹੈਗੇ ਆ। ਤੇ ਜਿਹੜਾ ਸਾਡਾ ਨਸ਼ਾ ਛੁਡਾਊ ਕੇਂਦਰ ਹੈਗਾ ਹੈ, ਇਹਦੇ 20 ਪੇਸ਼ੈਂਟ ਹੀ ਐਟ ਅ ਟਾਈਮ ਇੱਥੇ ਐਡਮਿਟ ਕਰ ਸਕਦੇ ਹਾਂ, ਜਿਹਦੀ ਲੋੜ ਪੈਣ ਦੇ ਉੱਤੇ ਜੇ ਬੈੱਡ ਦੀ ਸਟਰੈਂਥ ਜੇ ਵਧਾਉਣੀ ਪਏ ਤੇ ਸਰਕਾਰ ਦੀ ਮਨਜ਼ੂਰੀ ਲੈ ਕੇ ਬੈੱਡਸ ਦੀ ਸਟਰੈਂਥ ਵੀ ਵਧਾਈ ਜਾ ਸਕਦੀ ਹੈ। ਤੇ ਇਸ ਵੇਲੇ ਟੋਟਲ ਪੇਸ਼ੈਂਟ ਸਾਡੇ ਕੋਲ 17 ਹੈਗੇ ਆ, ਜਿਹੜੇ ਕਿ ਬਿਲਕੁਲ ਠੀਕ ਹਾਲਤ 'ਚ ਹੈਗੇ ਆ ਤੇ ਉਹਨਾਂ ਦਾ ਇਲਾਜ ਜਿਹੜਾ ਹੈਗਾ ਹੈ ਬਿਲਕੁਲ ਸੈਟੀਸਫੈਕਟਰੀ ਚੱਲ ਰਿਹਾ ਹੈ।
ਸਰ, ਕਹਿ ਸਕਦੇ ਹਾਂ ਕਿ ਜਿਹੜੀ ਪਿਛਲੇ ਦਿਨਾਂ 'ਚ ਗਿਣਤੀ ਵਧੀ ਹੈ 17?
ਜੀ, ਪਹਿਲੇ ਪਹਿਲੇ ਲਗਭਗ ਸਾਡੇ ਕੋਲ 4 ਤੋਂ 5 ਪੇਸ਼ੈਂਟ ਐਡਮਿਟ ਹੁੰਦੇ ਸੀਗੇ, ਇਸ ਵੇਲੇ ਸਾਡੇ ਕੋਲ ਟੋਟਲ ਪੇਸ਼ੈਂਟਸ 17 ਹੈਗੇ।
Aone punjabi TV ਦੇ ਲਈ ਪਠਾਨਕੋਟ ਤੋਂ ਵਰੁਣਪੁਰ ਦੀ ਖਾਸ ਰਿਪੋਰਟ।